ਮੈਂ ਵੀਡੀਓ ਸੱਜਣੋ ਤਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਵੀ ਤੁਸੀਂ ਉਹ ਸੱਜਣਾ ਤੱਕ ਪਹੁੰਚਾ ਦੋਗੇ ਜਿਹੜੇ ਐ ਸੋਚਦੇ ਨੇ ਵੀ ਸਟੈਂਡਰਡ ਵਾਲਿਆਂ ਦੀ ਮਸ਼ੀਨ ਲੈ ਕੇ ਆਈਏ, ਵੀ ਜੇਕਰ ਉਹ ਦੋ ਮਿੰਟ ਲਈ ਸਾਡੀ ਇਹ ਵੀਡੀਓ ਵੇਖ ਲੈਣਗੇ, ਉਹਨਾਂ ਦਾ ਲੱਖਾਂ ਰੁਪਈਆਂ ਦਾ ਫਾਇਦਾ ਹੋ ਜੂ। ਹੋ ਜੂਗਾ ਨਾ ਜੀ?
ਠੀਕ ਹੈ ਜੀ, ਹਾਂਜੀ, ਟਾਇਰ ਨਾਲ ਦੇ ਨੇ।
ਟਾਇਰ ਨਾਲ ਦੇ ਨੇ। ਚਲੋ ਆਪਾਂ ਹਾਂ ਸੋਲਾਂ ਮਾਡਲ ਹੈ, ਟਾਇਰ ਵੀ ਆਪਾਂ ਦਿਖਾ ਦਿੰਨੇ ਆ।
ਹਾਂ, ਸੋਲਾਂ ਮਾਡਲ।
ਤੇ ਹਾਂ, ਮੀਟਰ ਵੀ ਦਿਖਾ ਦੇ ਮੈਂ, ਕਿੰਨਾ ਕੁ ਚੱਲਿਆ ਹੋਇਆ ਉਹ ਵੀ ਚੈੱਕ ਕਰ ਲੂ।
ਮਾੜਾ ਮੀਟਰ ਤੇ ਮਾਰ ਦੇ। ਹਾਂ, ਚਾਬੀ ਵਿੱਚ ਹੀ ਆ ਨਾ ਇਹ।
ਚਾਬੀ ਵਿੱਚ ਹੀ ਹੋਊ ਜੀ? ਸਿਰਫ ਸੋਲਾਂ ਸੌ ਉਣੰਜਾ ਓਰੀਜਨਲ।
ਹਾਂ ਹਾਂ,
ਲੈ ਮਿੱਤਰੋ, ਸੋਲਾਂ ਸੌ ਉਣੰਜਾ ਘੰਟੇ ਚੱਲਿਆ ਹੋਇਆ ਆ।
ਕੁਛ ਹੁਣ ਚੱਲਿਆ ਹੋਇਆ।
ਮਗਰਾੜਾ ਮਗਰੂਟ ਸਾਰੇ ਦਿਖਾ ਦੇ, ਲੈ ਉੱਪਰੋਂ ਵੀ ਸਫਾਈ ਦਿਖਾ ਦੀ, ਵਿੱਚੋਂ ਵੀ ਕਨੋਪੀ ਚੈੱਕ ਕਰਵਾ ਦੇ, ਹਨਾ। ਜਿਵੇਂ ਕਹਦੀ ਵੀ ਸਾਰਾ ਵੀ ਪੂਰਾ ਗਾਰੰਟੀ ਵਾਲਾ ਕੰਮ ਹੈ ਮਿੱਤਰੋ।
ਮਾੜਾ ਪੰਪ ਤੇ ਮਾਰ ਦੇ, ਸੀਲ ਦੇਖ ਲੂ ਅਗਲਾ।
ਹੂੰ ਹਾਂ, ਆ ਵੀ ਆ ਵੀ ਦਿਖਾ ਦੇ ਸਾਰਾ ਪੰਪ।
ਪੰਪ ਤੇ ਮਾਰ ਦੇ। ਹਾਂ, ਜਮਾਂ ਹਾਲੇ ਤੱਕ ਹੱਥ ਨਹੀਂ ਲਾਇਆ ਆਪਾਂ ਨੂੰ।
ਲਓ ਵੀ ਮਿੱਤਰੋ, ਜਿਹੜੇ ਸੱਜਣ ਫੋਨ ਲਾਉਂਦੇ ਹੁੰਦੇ ਆ ਨਾ ਵੀ ਬਾਈ ਤੁਹਾਡੀਆਂ ਚੀਜ਼ਾਂ ਸਾਨੂੰ ਦਿਖਾਈਆਂ ਹੋਈਆਂ ਚੰਗੀਆਂ ਲੱਗਦੀਆਂ ਨੇ, ਸਾਨੂੰ ਤੁਹਾਡੇ ਤੇ ਯਕੀਨ ਹੈ, ਤੁਸੀਂ ਨਾ ਸਾਡੀ ਜ਼ਿੰਮੇਵਾਰੀ ਵਧਾ ਦਿੰਦੇ ਹੋ, ਫਿਰ ਸਾਡਾ ਵੀ ਫਰਜ਼ ਬਣਦਾ ਵੀ ਤੁਹਾਨੂੰ ਘੈਂਟ ਤੋਂ ਘੈਂਟ ਚੀਜ਼ਾਂ ਦਿਖਾਈਏ। ਅੱਜ ਜਿਹੜੇ ਸੱਜਣ ਕੰਬਾਈਨਾਂ ਨੂੰ ਪਿਆਰ ਕਰਦੇ ਆ ਨਾ ਤੇ ਜਾਂ ਖੇਤੀਬਾੜੀ ਦੇ ਸੰਦਾਂ ਨੂੰ ਪਿਆਰ ਕਰਦੇ ਆ, ਮੈਂ ਤੇ ਇਹ ਕਹੂੰਗਾ ਉਹਨਾਂ ਵਾਸਤੇ ਇੱਕ ਸਪੈਸ਼ਲ ਲੈ ਕੇ ਆਂਦੀ ਆ ਕੰਬਾਈਨ। ਜੇ ਤੁਸੀਂ ਕੰਬਾਈਨ ਦੇਖ ਲਈ, ਤੁਸੀਂ ਵਾਕਈ ਹੈਰਾਨ ਰਹਿ ਜਾਓਗੇ ਵੀ ਵਾਕਈ ਯਾਰ ਜੇ ਬਾਈ ਨੇ ਤਾਂ ਦਿਖਾਈ ਆ ਤਾਂ ਪੂਰੀ ਗਾਰੰਟੀ ਵਾਲੀ ਦਿਖਾਈ ਆ, ਬਹੁਤ ਘੱਟ ਚੱਲੀ ਹੋਈ ਹੈ। ਵੱਡੀ ਗੱਲ ਯਕੀਨ ਵਾਲੀ ਤਾਂ ਗੀ ਕਿਉਂਕਿ ਮੇਰੇ ਪਿੰਡ ਦੇ ਵਿੱਚ ਖੜੀ ਆ, ਸਾਡੇ ਪਿੰਡ ਦੇ ਵਿੱਚ ਹੀ ਚੱਲਦੀ ਆ। ਕੋਈ ਸੱਜਣ ਜਿਵੇਂ ਇਹ ਨਹੀਂ ਕਹਿੰਦੀ ਵੀ ਕੋਈ ਯੂਪੀ ਜਾਂਦੇ ਨੇ ਜਾਂ ਐਮਪੀ ਜਾਂਦੇ ਨੇ। ਪਹਿਲਾਂ ਤੁਹਾਨੂੰ ਮਿਲਾਉਣੇ ਆ, ਬਾਕੀ ਤੁਸੀਂ ਜਾਣ ਜਾਓਗੇ ਵੀ ਕਿਹੜੇ ਸੱਜਣ ਦੇ ਲਵੇ ਖੜੀ ਆ। ਫਿਰ ਡਿਟੇਲ ਦੇ ਵਿੱਚ ਇਹ ਵੀ ਦੱਸਾਂਗੇ ਵੀ ਕਿੰਨੇ ਦੇ ਵਿੱਚ ਬਣ ਜੂ ਤੇ ਕਿਹੜਾ ਮਾਡਲ ਹੋਊ, ਹਨਾ। ਤੇ ਪਹਿਲਾਂ ਤੁਹਾਨੂੰ ਸੱਜਣ ਨੂੰ ਮਿਲਾ ਦਈਏ। ਅੱਛਾ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ ਨੇ?
ਸਤਿ ਸ੍ਰੀ ਅਕਾਲ, ਠੀਕ ਹੈ ਜੀ।
ਲੈ ਮਿੱਤਰੋ, ਨਾਮ ਤੁਹਾਡਾ ਹੈਗਾ ਜੀ ਸਿੰਦਰ ਸਿੰਘ, ਹਨਾ, ਤੇ ਪਿੰਡ ਤੁਹਾਡਾ ਕੁੰਭੜਾ ਵਾਲਾ ਹੀ ਮੇਰੇ ਹੀ ਆ।
ਹਾਂਜੀ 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 ਹਾਂਜੀ
ਵੈਸੇ ਸੱਜਣਾਂ ਨੂੰ ਆਪਾਂ ਦੱਸ ਵੀ ਦਿੱਤਾ। ਇਹ ਮਸ਼ੀਨ ਆਪਣੀ ਵਿਕਾਊ ਆ। ਧਰਮੇ ਪਹਿਲਾਂ ਚਾਰੇ ਪਾਸਿਓਂ ਦਿਖਾ ਦਈਏ ਆਪਾਂ, ਬਾਅਦ ਦੇ ਵਿੱਚ ਹੁਣ ਇਹ ਦੇਖਦੇ ਆ ਵੀ ਜਿਹੜੇ ਆਪਣੀ ਵੀਡੀਓ ਵੇਖ ਰਹੇ ਵੀ ਉਹਨਾਂ ਨੂੰ ਜੱਜ ਹੁੰਦਾ। ਕਈ ਇਹ ਸੋਚਣਗੇ ਵੀ ਪਤਾ ਨਹੀਂ ਸਟੈਂਡਰਡ ਵਾਲਿਆਂ ਤੇ ਖੜੇ ਆ, ਹੰਡਿਆਏ ਖੜੇ ਆ, ਵੀ ਜਮੀ ਨਵੀਂ ਮਸ਼ੀਨ ਦਿਖਾਈ ਜਾਂਦੇ ਆ। ਪਰ ਮਿੱਤਰੋ, ਜਦੋਂ ਤੁਹਾਨੂੰ ਦੱਸਾਂਗੇ ਤੁਸੀਂ ਵਾਕਈ ਹੈਰਾਨ ਰਹੋਗੇ ਵੀ ਯਾਰ ਇੰਨੀ ਵੀ ਘੈਂਟ ਮਸ਼ੀਨ ਹੋ ਸਕਦੀ ਹੈ ਜਿਹੜੀ ਇੰਨੀ ਘੱਟ ਚੱਲੀ ਹੋਵੇ। ਧਰਮੇ ਚਾਰੇ ਪਾਸੇ ਉਹਨਾਂ ਪਹਿਲਾਂ ਰੀਝਾਂ ਨਾਲ ਦਿਖਾ ਦੇ, ਕੱਲਾ ਕੱਲਾ ਨਟ ਬੋਲਟ, ਜਿਵੇਂ ਕਹਦੀ ਕੱਲਾ ਕੱਲਾ ਅੰਗ ਪੈਰ ਮਸ਼ੀਨ ਦਾ ਦਿਖਾ ਦੇ, ਹਨਾ। ਤੇ ਉਹ ਤੋਂ ਬਾਅਦ ਫੇਰ ਦੱਸਾਂਗੇ ਆਪਾਂ ਵੀ ਇਹ ਕਿੰਨਾ ਕੁ ਮਾਡਲ ਆ, ਕਿੰਨਾ ਕੁ ਰਕਬਾ ਇਹਦੇ ਨਾਲ ਕੱਟਿਆ ਹੋਇਆ, ਕੀ ਗੱਲਬਾਤ ਹੈ। ਕਰਵਾਤੀ ਚੈੱਕ ਤੇ ਲੈ ਆ ਜਾ ਕਰਾਵਾਂ ਅਗਲੇ ਪਾਸੇ। ਤੇ ਚਾਚੇ ਹੈਗੀ ਇਹ ਸਟੈਂਡਰਡ, ਹਨਾ ਜੀ, ਟੀ ਐਸ ਸੀ ਪੰਜ ਸੌ ਤੇਰਾਂ ਹੰਡਿਆਏ ਵਾਲਿਆਂ ਦੀ ਬਣੀ ਹੋਈ ਆ।
ਹਾਂਜੀ ਹਾਂਜੀ ਹਾਂਜੀ
ਹੁਣ ਆਪਾਂ ਦੱਸ ਦਈਏ ਵੀ ਇਹ ਮਾਡਲ ਕਿੰਨਾ ਕਿੰਨਾ ਮਾਡਲ ਆ।
ਹਾਂਜੀ ਹਾਂ, ਚੌਵੀ ਹੈ ਜੀ।
ਮਿੱਤਰੋ, ਚੌਵੀ ਮਾਡਲ ਹੈ। ਤੇ ਜੇ ਗੱਲ ਕਰੀਏ ਜੀ, ਹੁਣ ਸਰੋਤੇ ਤਾਂ ਤਾਂ ਨਹੀਂ ਯਕੀਨ ਜਾਂ ਮੰਨਦੇ ਹੋਣੇ ਕਿਉਂਕਿ ਚੌਵੀ ਮਾਡਲ ਅਗਲਾ ਕਹਿੰਦਾ ਇਹਦੇ ਉੱਪਰ ਤਾਂ ਝਰੀਟ ਵੀ ਨਹੀਂ ਚੱਲੀ।
ਹਾਂਜੀ।
ਕਿੰਨੀ ਕੁ ਹੋਈ ਹੈ?
ਚੱਲੀ ਕਿਹੜਾ ਜੀ, ਵੱਧ ਵੱਧ ਤੋਂ ਵੱਧ ਚਾਰ ਸੌ ਕਿੱਲੇ, ਸਾਢੇ ਚਾਰ ਸੌ ਕਿੱਲੇ ਹੱਦ ਵੱਢਿਆ ਹੈ, ਹਾੜੀ ਸੋਣੀ।
ਹਾੜੀ ਸੌਣੀ ਦੇ ਵਿੱਚ ਸਾਢੇ ਚਾਰ ਸੌ ਕਿੱਲੇ ਕੱਟਿਆ, ਲੋਕਲ ਚੱਲੀ ਆ।
ਹਾਂਜੀ ਹਾਂ, ਲੋਕਲ ਹੀ ਚੱਲੀ ਆ ਪਿੰਡ ਹੀ। ਹਾਂਜੀ ਹਾਂਜੀ
ਓਕੇ, ਤੇ ਧਰਮੇ ਸਾਢੇ ਚਾਰ ਸੌ ਕਿੱਲਾ ਮਤਲਬ ਇਹਦੇ ਨਾਲ ਜਿਵੇਂ ਕਹਦੀ ਨਾ ਵਢਾਈ ਕੀਤੀ ਹੈ ਤਾਂ ਇਹ ਪੂਰੀ ਘੈਂਟ ਆ, ਹਨਾ। ਤੇ ਬਾਕੀ ਆਹ ਦੇਖਿਓ, ਆਹ ਪਿਆ ਮਾਡਲ ਦੋ ਹਜ਼ਾਰ ਚੌਵੀ, ਹਨਾ, ਪਲੇਟ ਵੀ ਲੱਗੀ ਹੋਈ ਹੈ, ਕੰਪਨੀ ਚੋਂ ਲਾ ਕੇ ਆਉਂਦੀ ਆ। ਵੱਡੀ ਗੱਲ ਧਰਮੇ ਆਹ ਦਿਖਾ ਦੀ, ਲੈ ਆ ਜਿਵੇਂ ਕਹਿੰਦੀ ਗਰੀਸ ਵਾਲੀਆਂ ਪਿੰਨਾਂ ਪੁੰਨਾਂ ਸਾਰੀਆਂ ਹਲੇ ਤੱਕ ਉਵੇਂ ਹੀ ਸਾਂਭੀਆਂ ਪਈਆਂ ਨੇ, ਨਿੱਪਲ ਜੇ ਵੀ ਨਹੀਂ ਗਿਰੇ ਹੋਏ। ਤੇ ਮਾਡਲ ਚੌਵੀ ਹੈ ਜੀ ਇਹ, ਸਾਢੇ ਕੁ ਚਾਰ ਸੌ ਤੁਸੀਂ ਨੇ ਦੱਸਿਆ ਵੀ ਇਹਦੇ ਨਾਲ ਏਰੀਆ ਆਪਣਾ ਕਟਿਆ ਹਨਾ।
ਹਵਾ ਵਾਲੀ ਟੈਂਕੀ।
ਹਵਾ ਵਾਲੀ ਟੈਂਕੀ ਇਹ ਤੁਸੀਂ ਬਾਅਦ ਚ ਲਵਾਈ ਹੋਊ ਨਾ ਜੀ?
ਹਾਂ, ਨਹੀਂ ਨਾ, ਨਾਲ ਦੀ ਆ, ਨਾਲ ਨਾਲ ਦੀ ਨਾਲ।
ਅੱਛਾ, ਨਾਲ ਦੀ ਹੈ। ਓਕੇ, ਹਵਾ ਵਾਲੀ ਟੈਂਕੀ ਵੀ ਚੈੱਕ ਕਰ ਲਓ ਤੁਸੀਂ। ਤੇ ਬਾਕੀ ਆਹ ਦੇਖਿਓ ਕੱਲਾ ਕੱਲਾ ਜਿਵੇਂ ਕਹਿੰਦੀ ਆ ਸਟੀਕਰ ਸਟੂਕਰ ਜਮਾਂ ਹੀ, ਮਤਲਬ ਜਿਵੇਂ ਕਹਿੰਦੀ ਸ਼ੋਰੂਮ ਕੰਡੀਸ਼ਨ ਦੀ ਜਿਹੜੀ ਚੀਜ਼, ਬਾਕੀ ਉਹੀ ਚੀਜ਼ ਆ।
ਹਾਂਜੀ।
ਤੁਸੀਂ ਲਾ ਲਓ ਇੱਥੇ ਤਾਂ ਵੈਸੀ ਚੜ ਚੜ ਕੇ ਪੈਰਾਂ ਦੇ ਨਾਲ ਸਾਰਾ ਰੰਗ ਚੱਕ ਦਿੰਦੇ ਆ। ਆਹ ਧਰਮੇ ਦਿਖਾ ਦੇ, ਇਹ ਆਪਣੇ ਉਹਦੇ ਵਿੱਚ ਕਿੰਨੇ ਇੰਚ ਚ ਆ ਜਾਂਦੀ ਹੈ ਜੀ? ਇਹ ਚੁਰੰਜਾ ਇੰਚ ਦੇ ਵਿੱਚ ਹੈ, ਸਟੈਂਡਰਡ ਵਾਲਿਆਂ ਦੀ ਚੌਵੀ ਮਾਡਲ।
ਚੁਰੰਜਾ ਜੀ। ਹੂੰ, ਪਤਾ ਚੇਂਜਰ ਤੇ ਮਾਰਦੇ,
ਅੱਛਾ ਧਰਮੇ, ਹਾਂ ਹਾਂ ਚ ਚੇਂਜਰ ਦੇ ਵਿੱਚ ਵੀ ਹੈ ਇਹ। ਤੇ ਕਰਵਾ ਦੇ ਸਾਰੀ ਕੰਡੀਸ਼ਨ ਚੈੱਕ।
ਹੇਠਾਂ ਪੁਲੀਆਂ ਤੇ ਮਾਰਦਾ, ਪੁਲੀਆਂ ਤੇ ਆ ਆ ਆ ਚੇਂਜਰ ਵੱਜਦੇ ਆ,
ਅੱਛਾ, ਆਹ ਪੁਲੀਆਂ ਦਿਖਾ ਦੇ, ਆਹ ਚੇਂਜਰ ਵਾਲੀ ਪੁਲੀ ਆ। ਓਕੇ ਓਕੇ,
ਉਹ ਤਾਂ ਹੈਂਡਲ ਤੇ ਮਾਰਦੇ।
ਉਹ ਹੈਂਡਲ ਆ। ਇਹ ਤੋਂ ਇੱਥੋਂ ਮਤਲਬ ਤੁਸੀਂ ਚੱਕਰ ਚੇਂਜ ਹੋ ਜਾਂਦੇ ਜੀ, ਚੱਕਰ ਚੇਂਜ।
ਹਾਂਜੀ ਹਾਂ, ਇੱਕ ਆਹ ਤੇ ਮੈਂ ਸਟੀਲ ਬਾਡੀ ਤੇ ਮਾਰਦੇ।
ਆਹ ਫਿਰ ਆਪਾਂ ਨੂੰ ਦਿਖਾ ਦੇ ਜਿਵੇਂ ਕਹਦੀਏ ਹੂੰ ਫੀਡਰ ਦੀ ਆ ਸਟੀਲ ਬਾਡੀ ਚ ਆ, ਬਾਕੀ ਹੋਰ ਵੀ ਗੱਲ ਹੈ ਇਹ ਇਹਦੀ ਡਿਮਾਂਡ ਜਿਹੜੀ ਜ਼ਿਆਦਾ ਹਨਾ ਜੀ।
ਹਾਂ ਵੀ ਸਟੀਲ ਬਾਡੀ ਚ ਆ। ਹਾਂ ਹਾਂਜੀ ਹਾਂ, ਫਰਕ ਹੈ ਜੀ।
ਹਾਂ, ਬਾਕੀ ਸਟੀਲ ਨੂੰ ਜਿਵੇਂ ਕਹਦੀਏ ਨਾ ਤੇ ਇਹ ਛੇਤੀ ਗਲੇ ਜੰਗਾਲ ਵੀ ਨਹੀਂ ਪੈਂਦੀ ਹੁੰਦੀ ਨਾ ਇਹਨੂੰ, ਇਹ ਤਾਂ ਜਿਉਂ ਚੱਲੂ ਇਹਨੇ ਮਤਲਬ ਵੱਧ ਤਰਾਸੀ ਜਾਣੀ ਆ।
ਨਾ ਨਾ ਨਾ, ਉਹੋ ਜਿਹੀ ਪਈ ਆ ਦੇਖੋ। ਹਾਂ, ਇਹਦਾ ਥਾਲ ਵਾਂਗੂ ਸਾਫ਼ ਹੀ ਹੋ ਜਾਂਦੀ ਆ।
ਹਾਂ, ਚਮਕਦੀ ਤੁਰੀ ਜਾਊ।
ਹਾਂ
ਤੇ ਮਿੱਤਰੋ ਗੱਲ ਇਹ ਆ ਵੀ ਜਿਹੜੇ ਸੱਜਣ ਹੁਣ ਇਹ ਸੋਚਦੇ ਆ ਨਾ ਵੀ ਅਸੀਂ ਇਹ ਸਟੈਂਡਰਡ ਵਾਲਿਆਂ ਦੀ ਮਸ਼ੀਨ ਲੈ ਕੇ ਆਉਣੀ ਆ, ਅਸੀਂ ਹੰਡਿਆਏ ਜਾਣਾ, ਸੀਜ਼ਨ ਤੋਂ ਪਹਿਲਾਂ ਜੀ ਹਰੇਕ ਬੰਦਾ ਰਾਏ ਮਸ਼ਵਰਾ ਕਰਦਾ, ਨਵੀਂ ਲਿਆਉਣ ਦੀਆਂ ਬਿਉਂਤਾਂ ਕਰਦਾ।
ਹਾਂ ਹਾਂਜੀ ਕਰਦਾ। ਹਾਂਜੀ
ਮੈਂ ਵੀਡੀਓ ਸੱਜਣੋਂ ਤਾਂ ਤੁਹਾਡੇ ਨਾਲ ਸ਼ੇਅਰ ਕਰਨ ਲੱਗਿਆ ਵੀ ਤੁਸੀਂ ਉਹ ਸੱਜਣਾ ਤੱਕ ਪਹੁੰਚਾ ਦੋਗੇ ਜਿਹੜੇ ਐਂ ਸੋਚਦੇ ਨੇ ਵੀ ਸਟੈਂਡਰਡ ਵਾਲਿਆਂ ਦੀ ਮਸ਼ੀਨ ਲੈ ਕੇ ਆਈਏ, ਵੀ ਜੇਕਰ ਉਹ ਦੋ ਮਿੰਟ ਲਈ ਸਾਡੀ ਇਹ ਵੀਡੀਓ ਵੇਖ ਲੈਣਗੇ ਉਹਨਾਂ ਦਾ ਲੱਖਾਂ ਰੁਪਈਆਂ ਦਾ ਫਾਇਦਾ ਹੋ ਜੂ, ਹੋ ਜੂਗਾ ਨਾ ਜੀ।
ਠੀਕ ਹੈ ਜੀ। ਤੇ ਹਾਂਜੀ
ਤੇ ਹੁਣ ਆਪਾਂ ਇਹ ਦੱਸਿਓ ਜੀ ਵੀ ਇਹਦੀ ਡਿਮਾਂਡ ਕੀ ਆ ਮਸ਼ੀਨ ਦੀ?
ਦਸ ਪਝੱਤਰ ਹੈ ਜੀ।
ਦਸ ਲੱਖ ਤੇ ਪਝੱਤਰ ਹਜ਼ਾਰ ਰੁਪਏ ਡਿਮਾਂਡ ਕਰਦੇ ਹੋ।
ਹਾਂਜੀ ਹਾਂਜੀ
ਓਕੇ, ਤੇ ਲੈ ਮਿੱਤਰੋ ਦਸ ਲੱਖ ਤੇ ਪਝੱਤਰ ਹਜ਼ਾਰ ਰੁਪਏ ਇਹ ਮਸ਼ੀਨ ਦਾ ਹੈਗਾ ਰੇਟ। ਤੇ ਜੇ ਗੱਲ ਕਰੀਏ ਜੀ ਤੁਸੀਂ ਬਿਨਾਂ ਟਰੈਕਟਰ ਤੋਂ ਦੇਣੀ ਹੈ, ਤੇ ਜੇ ਟਰੈਕਟਰ ਇਹ ਕਿੰਨਾ ਮਾਡਲ ਹੈ ਜੀ ਇਹਦੀ ਗੱਲ ਕਰੀਏ ਸਮੇਤ ਕੋਈ ਸੱਜਣ ਮੰਗੇ, ਇਹ ਸੋਲਾਂ ਮਾਡਲ ਆ ਹੈਗਾ ਅੱਠ ਸੌ ਪਚਵੰਜਾ।
ਹਾਂਜੀ ਹਾਂ, ਬਿਨਾਂ ਟਰੈਕਟਰ ਤੋਂ। ਸੋਲਾਂ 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 ਜੀ। ਹਾਂਜੀ ਹਾਂ।
ਓਕੇ, ਤੇ ਇਹ ਤੁਹਾਡੀ ਕਢਵਾਇਆ ਹੋਇਆ ਜਾਂ ਨੰਬਰ ਤੁਹਾਡੇ ਨਾਮ ਹੈ, ਪੰਜਾਬ ਨੰਬਰ ਹੈ।
ਹਾਂਜੀ ਹਾਂ, ਆਪਣੇ ਨੌ ਆ ਜੀ ਨਗਦ। ਹਾਂਜੀ ਹਾਂ। ਹਾਂਜੀ ਹਾਂ।
ਇਹ ਇੰਜਨ ਗੇਅਰ ਦਾ ਕਿਵੇਂ ਹੋਊਗਾ?
ਇਹ ਜਮਾ ਹੋਈ ਨਹੀਂ ਕਿਸੇ ਚਾਬੀ ਲੱਗੀ ਹਾਲੇ ਤੱਕ।
ਚਾਬੀ ਵੀ ਨਹੀਂ ਲੱਗੀ।
ਨਾ ਨਾ ਨਾ, ਜਮੀ ਨਹੀਂ, ਕੱਲਾ ਤੇਲ ਕਾਂ ਦੇਖ ਲਓ ਕਿੰਨਾ ਚੱਲਿਆ ਹੈ ਦਸ ਮੀਟਰ।
ਧਰਮੇ ਆਪਾਂ ਨਾ ਉੱਪਰ ਜਾ ਕੇ ਚੈੱਕ ਕਰਦੇ ਹਾਂ ਸਾਰਾ ਕੁਝ। ਹਾਂ, ਨਾਲੇ ਮਸ਼ੀਨ ਦੀ ਵੀ ਸਾਰੀ ਸਫਾਈ ਚੈੱਕ ਕਰਦੇ ਹਾਂ ਉੱਪਰ ਜਾ ਕੇ ਨਾ, ਇਹ ਸਾਰੇ ਟਰੈਕਟਰ ਦੀ ਕੰਡੀਸ਼ਨ ਦਿਖਾ ਦਿਓ ਤੇ ਉਧਰੋਂ ਨਾ ਜਿਵੇਂ ਕਹਿੰਦੀ ਹੈ ਟੈਂਕੀ ਦੇ ਉੱਪਰੋਂ ਵੀ ਦਿਖਾ ਦਿਓ ਹਨਾ।
ਹਾਂ ਹਾਂ, ਮੈਂ ਪੂੰਛ ਤੇ ਮਾਰਦੇ ਮਗਰ।
ਹਾਂ, ਸਾਰੇ ਇਧਰੋਂ ਐਂਡ ਤੱਕ ਮਤਲਬ ਇਹਨੂੰ ਦਿਖਾ ਕੇ ਆਓ ਅੱਜ ਸਾਰਾ ਜਿਵੇਂ। ਬਾਕੀ ਇੱਕ ਹੋਰ ਦੱਸਿਓ ਜੀ ਗੱਲ, ਜਿਹੜਾ ਉਹ ਸਿਸਟਮ ਲੱਗਿਆ ਹੋਇਆ ਉਹ ਸਮੇਤ ਦਓਗੇ ਕਿ ਉਤਾਰਨਾ?
ਉਹ ਨਹੀਂ, ਉਹ ਹੇਠਾਂ ਲਾਉਣਾ ਜੀ, ਉਹ ਖੋਲਣਾ ਇਹ ਤੋਂ ਇਹ ਤੋਂ ਬਿਨਾਂ।
ਅਸੀਂ ਇਹ ਤੋਂ ਬਿਨਾ ਆਪਣਾ।
ਹਾਂ,
ਓਕੇ, ਲਓ ਮਿੱਤਰੋ ਜੇ ਕੋਈ ਸੱਜਣ ਇਹ ਸੋਚੇ ਨਾ ਵੀ ਇਹ ਟਰੈਕਟਰ ਅਸੀਂ ਵਿੱਚ ਲੈਣਾ ਸਮੇਤ, ਇਹਦਾ ਟਰੈਕਟਰ ਦਾ ਕੀ ਰੇਟ ਰਹੂਗਾ ਜੀ ਆਪਣਾ?
ਸਾਢੇ ਪੰਜ ਜੀ।
ਸਾਢੇ ਪੰਜ ਲੱਖ ਦੇ ਟਰੈਕਟਰ ਦੀ ਡਿਮਾਂਡ ਆ।
ਹਾਂਜੀ, ਟਾਇਰ ਨਾਲ ਦੇ ਨੇ।
ਓਕੇ, ਟਾਇਰ ਨਾਲ ਦੇ ਨੇ। ਚਲੋ ਆਪਾਂ ਹਾਂ ਸੋਲਾਂ ਮਾਡਲ ਹੈ, ਟਾਇਰ ਵੀ ਆਪਾਂ ਦਿਖਾ ਦਿੰਨੇ ਆ।
ਹਾਂ, ਸੋਲਾਂ ਮਾਡਲ।
ਤੇ ਹਾਂ ਮੀਟਰ ਵੀ ਦਿਖਾ ਦੇ ਮੈਂ ਕਿੰਨਾ ਕੁ ਚੱਲਿਆ ਹੋਇਆ ਉਹ ਵੀ ਚੈੱਕ ਕਰ ਲਓ।
ਮਾੜਾ ਮੀਟਰ ਤੇ ਮਾਰ ਦੇ। ਹਾਂ, ਚਾਬੀ ਵਿੱਚ ਹੀ ਆ।
ਚਾਬੀ ਵਿੱਚ ਹੀ ਹੋਊ ਜੀ?
ਨਾ ਇਹ
ਸਿਰਫ ਸੋਲਾਂ ਸੌ ਉਣੰਜਾ ਓਰੀਜਨਲ।
ਹਾਂ ਹਾਂ,
ਲੈ ਮਿੱਤਰੋ ਸੋਲਾਂ ਸੌ ਉਣੰਜਾ ਘੰਟੇ ਚੱਲੇ ਹੋਇਆ ਆ।
ਕੁਛ ਨਹੀਂ ਚੱਲਿਆ ਹੋਇਆ।
ਮਗਰਾੜਾ ਮਗਰੂੜ ਸਾਰੇ ਦਿਖਾ ਦੇ, ਲੈ ਉੱਪਰੋਂ ਵੀ ਸਫਾਈ ਦਿਖਾ ਦੇ, ਵਿੱਚੋਂ ਵੀ ਕਨੋਪੀ ਚੈੱਕ ਕਰਵਾ ਦੇ ਹਨਾ। ਜਿਵੇਂ ਕਹਿੰਦੀ ਵੀ ਸਾਰਾ ਹੀ ਪੂਰਾ ਗਾਰੰਟੀ ਵਾਲਾ ਕੰਮ ਹੈ ਮਿੱਤਰੋ।
ਮਾੜਾ ਪੰਪ ਤੇ ਮਾਰਦੇ, ਸੀਲ ਦੇਖ ਲੂ ਅਗਲਾ, ਪੰਪ ਤੇ ਮਾਰਦੇ।
ਹੂੰ ਹਾਂ ਆ ਵੀ ਆ ਵੀ ਦਿਖਾ ਦੇ ਸਾਰਾ ਪੰਪ ਨੇ।
ਹਾਂ, ਜਮਾਂ ਹਾਲੇ ਤੱਕ ਹੱਥ ਨਹੀਂ ਲਾਇਆ ਆਪਾਂ ਨੂੰ।
ਬਾਕੀ ਵੱਡੀ ਗੱਲ ਇਹ ਹੁੰਦੀ ਹੈ ਨਾ ਜੀ, ਹੁਣ ਤੁਸੀਂ ਜਦੋਂ ਇੰਨੀ ਗਾਰੰਟੀ ਦੇ ਨੇ, ਉਹ ਤੇ ਸੀਲਾਂ ਸੂਲਾਂ ਸਾਰੀਆਂ ਲੱਗੀਆਂ ਪਈਆਂ ਨੇ ਹਾਲੇ ਤੱਕ।
ਮੈਂ ਤਾਂ ਮੈਂ ਕਹਿੰਦਾ ਹੱਥ ਨਹੀਂ ਲਾਇਆ ਸੀ ਪੰਪ ਨੂੰ ਜਮੀ ਵੀ ਵੀ ਕਿਵੇਂ ਲਾਈਦਾ।
ਅੱਛਾ, ਓਕੇ ਓਕੇ।
ਨਾ ਨਾ ਨਾ, ਰੇਜ ਨਾਲ ਹੀ ਜਦੋਂ ਮੈਂ ਆਇਆ ਉਵੇਂ ਨਿਕਲੀ ਹੈ।
ਅੱਛਾ, ਇਸੇ ਮਸ਼ੀਨ ਤੇ ਇਹੀ ਚੱਲਦਾ ਜੀ।
ਇਹੀ ਹੈ,
ਓਕੇ ਓਕੇ। ਤੇ ਲੈ ਮਿੱਤਰੋ, ਦੁਬਾਰਾ ਫੇਰ ਦੱਸ ਦਿੰਦੇ ਆ, ਟਾਇਰ ਤਾਂ ਇਹਦੇ ਨਾਲ ਦੇ ਨੇ ਹਨਾ ਜੀ?
ਟਾਇਰ ਨਾਲ ਦੇ ਨੇ।
ਸੋਲਾਂ ਸੌ ਕੁਛ ਘੰਟੇ ਚੱਲਿਆ ਹੋਇਆ, ਟਾਇਰ ਨਾਲ ਦੇ ਨੇ। ਮਾਡਲ ਹੈਗਾ ਸੋਲਾਂ ਟਰੈਕਟਰ ਆਪਣਾ, ਇੱਥੇ ਸੋਲਾਂ ਦਾ ਮਾਰਕਾ ਵੀ ਪਿਆ ਹੋਣਾ, ਉਧਰਲੇ ਪਾਸੇ ਹੋਊਗਾ ਹਨਾ, ਇਹ ਵੀ ਆਪਾਂ ਦਿਖਾਈ ਦਈਏ।
ਹਾਂਜੀ ਹਾਂਜੀ, ਹੋਊ ਲਾਜ਼ਮੀ ਪੱਕਾ। ਦੇਖ ਲਓ ਦੇਖ ਲਓ,
ਇੱਥੇ ਹੋਊਗਾ, ਆ ਪਿਆ, ਆ ਲੈ ਦਿਖਾ ਦੇ।
ਸਹੀ ਹੈ ਨਾ?
ਹਾਂਜੀ ਹਾਂ ਬਿਲਕੁਲ, ਆ ਦੇ।
ਤੁਹਾਨੂੰ ਕਹਿੰਦਾ ਟਾਇਰ ਨਾਲ ਦੇ ਨੇ।
ਇਹ ਨਾ ਟਾਇਰ ਉਹ ਹੈ, ਅੰਦਰਲਾ ਪਾਸਾ ਬਾਹਰੇ ਆਇਆ ਹੋਇਆ ਹੈ ਹਨਾ।
ਰੇਤਾ ਕਰ। ਹਾਂ ਹਾਂ ਹਾਂ, ਇਹ ਹੈ।
ਤੇ ਲੈ ਮਿੱਤਰੋ, ਰਿੰਮਾਂ ਰੂਮਾਂ ਦਾ ਸਾਰਾ ਧਰਮ ਚੈੱਕ ਕਰਵਾ ਦੇ। ਦੁਬਾਰਾ ਮਿੱਤਰੋ ਫੇਰ ਦੱਸ ਦਿੰਦੇ ਆ, ਹੈਗੀ ਹੈ ਚੌਵੀ ਮਾਡਲ ਹਨਾ ਜੀ, ਸਾਢੇ ਕੁ ਚਾਰ ਸੌ ਕਿੱਲਾ ਇਹਦੇ ਨਾਲ ਕੱਟਿਆ ਹੋਇਆ।
ਹਾਂਜੀ,
ਤੇ ਜੇ ਕਿਸੇ, ਹਾਂ ਹਾੜੀ ਸੌਣੀ ਦਾ ਸਮੇਤ, ਜੇ ਕਿਸੇ ਨੇ ਸੱਜਣ ਨੇ ਇਹ ਮਸ਼ੀਨ ਖਰੀਦਣੀ ਆ, ਚੇਂਜਰ ਦੇ ਵਿੱਚ ਆ, ਤੇ ਦਸ ਲੱਖ ਤੇ ਪਝੱਤਰ ਹਜ਼ਾਰ ਰੁਪਇਆ ਡਿਮਾਂਡ ਹੈ।
ਹਾੜੀ ਸੋਹਣੀ। ਹਾਂਜੀ
ਵੀ ਕੰਡੀਸ਼ਨ ਤੁਹਾਡੇ ਸਾਹਮਣੇ ਆ, ਸ਼ੋਰੂਮ ਕੰਡੀਸ਼ਨ ਆ ਹਨਾ। ਤੇ ਜੇ ਕਿਸੇ ਸੱਜਣ ਨੇ ਸਮੇਤ ਟਰੈਕਟਰ ਲੈਣੀ ਆ, ਟਰੈਕਟਰ ਹੈਗਾ ਸੋਲਾਂ ਮਾਡਲ, ਨੰਬਰ ਵੀ ਪੰਜਾਬ ਦਾ, ਤੇ ਬਾਕੀ ਪੂਰਾ ਫੁੱਲ ਗਾਰੰਟੀ ਵਾਲਾ, ਹਾਲੇ ਤੱਕ ਕੱਲੇ ਕੱਲੇ ਸੀਲ ਵੀ ਟਰੈਕਟਰ ਦੀ ਉਸੇ ਤਰ੍ਹਾਂ ਹੀ ਆ।
ਹਾਂਜੀ ਹਾਂਜੀ, ਹਾਂ ਉਹ 'ਚ ਹਾਂ।
ਸੋਲਾਂ ਸੌ ਘੰਟਾ ਓਰੀਜਨਲ, ਸੋਲਾਂ ਸੌ ਉਣੰਜਾ ਦੱਸਿਆ ਸੀ, ਹਾਂ ਓਰੀਜਨਲ ਚੱਲਿਆ ਹੋਇਆ, ਤੇ ਟਾਇਰ ਨਾਲ ਦੇ ਨੇ, ਚੌਕੜਾ ਟਾਇਰਾਂ ਦਾ ਜਮੇ ਨਵੇਂ ਵਰਗਾ ਪਿਆ। ਤਾਂ ਸਾਢੇ ਪੰਜ ਲੱਖ ਟਰੈਕਟਰ ਦੀ ਡਿਮਾਂਡ ਹੈ, ਪਲੱਸ ਜੇ ਬਣਾ ਲਈਏ ਮੇਰੇ ਹਿਸਾਬ ਨਾਲ ਸੋਲਾਂ ਲੱਖ ਪੱਚੀ ਤੀਹ ਹਜ਼ਾਰ ਰੁਪਈਆ ਬਣਦਾ।
ਹਾਂਜੀ ਹਾਂਜੀ ਹਾਂਜੀ
ਤੇ ਹਲਕਾ ਫੁਲਕਾ ਮਿੱਤਰੋ ਮਾਨਤਾਨ ਵੀ ਹੋ ਜੂ। ਜੇ ਕਿਸੇ ਸੱਜਣ ਨੇ ਆਉਣਾ ਹੋਇਆ, ਪਿੰਡ ਕੁੰਭੜਵਾਲ ਹੈ, ਤੇ ਬਰਨਾਲਾ ਸਾਨੂੰ ਪੈ ਜਾਂਦਾ ਜੀ ਆਪਣਾ ਚੌਦਾਂ ਕਿਲੋਮੀਟਰ, ਬਰਨਾਲਾ ਚੌਦਾਂ ਕਿਲੋਮੀਟਰ ਆ, ਧੂਰੀ ਅਠਾਰਾਂ ਕਿਲੋਮੀਟਰ ਆ, ਸੰਗਰੂਰ ਪੱਚੀ ਕਿਲੋਮੀਟਰ ਆ, ਤੇ ਧਨੌਲਾ ਮੰਡੀ ਵੀ ਪੰਦਰਾਂ ਕਿਲੋਮੀਟਰ ਆ ਹਨਾ।
ਹਾਂਜੀ ਹਾਂਜੀ ਹਾਂ ਹਾਂਜੀ ਹਾਂ।
ਤੁਹਾਡਾ ਨੰਬਰ ਦੱਸਿਓ ਜੀ ਕਿਹੜਾ ਚੱਲਦਾ ਜੀ?
ਅਠਾਨਵੇਂ ਸੱਤ ਸੌ ਸਤਾਹਠ ਛਿਹੱਤਰ ਸੱਤ ਸੌ ਪਚਵੰਜਾ।
ਹੂੰ ਓਕੇ। ਬਾਕੀ ਆਪਾਂ ਨੰਬਰ ਆ ਜਿਹੜਾ ਸਕਰੀਨ ਤੇ ਚਲਾਤਾ, ਜੇ ਕਿਸੇ ਸੱਜਣ ਨੇ ਮੇਲਾ ਲੁੱਟਣਾ ਨਾ, ਪੂਰੀ ਗਾਰੰਟੀ ਵਾਲੀ ਮਸ਼ੀਨ ਲੈਣੀ ਆ, ਨਾਲੇ ਟਰੈਕਟਰ ਲੈਣਾ, ਤਾਂ ਲਾਓ ਫੋਨ ਫਟਾਫਟ।